ਚੱਲ ਮੱਥਾ ਟੇਕ। ਹਾਂਜੀ ਬਾਈ, ਸਤਿ ਸ੍ਰੀ ਅਕਾਲ। ਕੋਈ ਅੱਜ ਸ਼ੁਰੂਆਤ ਕਰਨ ਲੱਗੇ ਆ ਤੂੜੀ ਦੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ। ਤੇ ਅੱਜ ਸ਼ੁਰੂਆਤ ਕਰਨ ਲੱਗੇ ਆ ਤੂੜੀ ਵਾਲੀ ਰੀਪਰ ਦੀ। ਤੇ ਚੱਲਦੇ ਆ, ਮੱਥਾ ਟੇਕ ਕੇ ਅੱਜ ਚਲਾਉਂਦੇ ਆ, ਸ਼ੁਰੂਆਤ ਕਰਦੇ ਆ, ਤੂੜੀ ਬਣਾਉਣੀ ਅੱਜ। ਚੱਲੀਏ ਫਿਰ ਆਪਾਂ ਟਰੈਕਟਰ ਤੇ ਚਲਾ।
ਚਲੋ।
ਬੰਦ ਕਰ। ਕੀ ਹੁਆ? ਲਾਈਨ ਹੋ ਗਿਆ। ਉੱਧਰਲਾ ਦੇਖ। ਆ ਵੀ ਆਇਆ। ਲਓ ਜੀ, ਟਰਾਲੀ ਪਾ ਦੀ ਹੁਣ। ਟੇਕ ਕੇ ਮੱਥਾ। ਆਣ ਦੇ ਪਿੱਛੇ। ਆਣ ਦੇ, ਆਣ ਦੇ, ਆਣ ਦੇ, ਆਣ ਦੇ।
ਚਲਾ ਕੇ ਮੱਥਾ ਟੇਕ। ਲੋ ਜੀ, ਮੱਥਾ ਟੇਕ ਕੇ ਬਾਬੇ ਨੂੰ ਲੈ ਕੇ ਕਰੀਏ ਅੱਜ ਸ਼ੁਰੂਆਤ ਇਹ ਰਿਪਰ ਦੀ। ਹਾਂ। ਆ ਵੀ ਜੋਬਨ ਜੱਟ ਜੋਬਨ।
ਖੜਿਓ।
ਇੱਕ ਮਿੰਟ, ਮੱਥਾ ਟੇਕ ਜੀ ਹੁਣ।
ਆ ਫੜਿਓ ਮਾੜਾ ਜਿਹਾ।
ਫੜ ਜਾਓ। ਲੈ ਵੀ ਜੋਬਨ ਨੇ ਜੀ ਮੱਥਾ ਟੇਕ ਕੇ ਕਰਤੀ ਸੀਜ਼ਨ ਦੀ ਸ਼ੁਰੂਆਤ, ਲੈ ਕੇ ਬਾਬੇ ਦਾ ਨਾਮ। ਚੱਲ ਵੀ ਬਹਿ ਜਾ ਟਰੈਕਟਰ ਪਰ। ਲੋ ਜੀ, ਅੱਜ ਸ਼ੁਰੂਆਤ ਕਰਤੀ ਜੀ ਤੂੜੀ ਦਾ ਰੀਪਰ ਦੀ ਤੇ ਮੱਥਾ ਟੇਕ ਕੇ।
ਪਹਿਲਾਂ ਡੈਡੀ ਮੈਨੂੰ ਦਿਖਾ ਦੇ। ਨਾ ਨਾ।
ਕਹਿੰਦਾ ਮੈਂ ਵੀ ਦੇਖਣੀ ਆ ਮਸ਼ੀਨ ਕਿਵੇਂ ਚੱਲਦੀ ਆ। ਮੈਂ ਕਿਹਾ ਵੀ ਲੈ ਨਜ਼ਾਰੇ।
ਮੈਂ ਤੇ ਖਿੱਚਣਾ। ਕੱਟ ਦੋ, ਕੱਟ ਦੋ।
ਆ ਜਾ, ਆ ਜਾ, ਥੱਲੇ ਆ ਜਾ, ਵਿੱਚੇ ਲੱਗੂਗੀ ਤਾਂ ਹੁਣ ਤਾਂ ਵਿੱਚੇ ਐਡ ਕਰੂਗੀ। ਕੱਲੇ ਉਹ ਲੋਟ ਨਹੀਂ ਆਉਂਦਾ ਐ ਬੰਦੇ ਦੇ ਬੈਠ ਕੇ ਨਾ ਉੱਪਰ ਚਲਾ ਨਹੀਂ ਹੁੰਦੀ, ਫਿਰ ਤਾਂ ਵੀ ਗਰਦਨਾਂ ਭਰ ਜਾਣਾ। ਲੋ ਜੀ, ਲੈ ਕੇ ਬਾਬੇ ਦਾ ਨਾਂ ਚਲਾਤਾ ਜੀ ਰੀਪਰ ਆਪਾਂ। ਜਾਂ ਬੰਦਾ ਫਿਰ ਉੱਪਰ ਬਹਿੰਦਾ ਨਾ, ਇੱਕ ਤਾਂ ਗੋਡੇ 'ਚ ਵੱਜੀ ਜਾਂਦੇ ਆ, ਜਾਂ ਫਿਰ ਪਿੱਛੇ ਨਹੀਂ ਦੇਖ ਹੁੰਦਾ ਹੈਗਾ।
ਹਾਂ, ਨਿਕਲਦੀ ਆ ਗਰਦ।
ਗਰਦ ਜਿਹੜੀ ਵਿੱਚ ਗਿਰੀ ਵੀ ਹੁੰਦੀ ਆ ਮਾੜੀ ਮੋਟੀ, ਉਹ ਨਿਕਲਦੀ ਆ ਫਿਰ। ਲਓ ਜੀ, ਚਲਾ ਤੀ ਰਾਣੀ। ਅੱਜ ਤੂੜੀ ਵੀ ਖਤਮ ਹੋ ਗਈ ਤੀ ਆਪਣੀ। ਤੇ ਫੇਰ ਆਪਣੀ ਮਸ਼ੀਨ ਆਪਣੀ ਆਉਣੀ ਆ ਕੱਲ੍ਹ ਨੂੰ। ਕੱਲ੍ਹ ਨੂੰ ਵਢਾਈ ਦਾ ਆਪਣਾ ਕੰਮ ਖਤਮ ਹੋ ਜਾਣਾ ਤੇ ਫਿਰ ਆਪਾਂ ਕੱਲ੍ਹ ਤੋਂ ਹੁਣ ਸੀਜ਼ਨ ਸ਼ੁਰੂ ਆ ਤੂੜੀ ਦਾ। ਲਓ ਜੀ, ਦੂਈ ਟਰਾਲੀ ਆਪਣੀ ਉਹ ਖੜੀ ਆ।
ਲਓ ਜੀ, ਠਾਲਤੀਆਂ ਗਰਦਾਂ। ਹਾਂ ਬਾਈ ਜੋਬਨ, ਆਉਂਦਾ ਸਵਾਦ? ਕੰਡ ਤਾਂ ਨਹੀਂ ਲੜਦੀ?
ਨਾ।
ਲੜਦੀ ਨਹੀਂ?
ਹਲੇ ਤਾਂ ਹੁਣ ਤਾਂ ਆਏ ਆ, ਹੁਣ ਕਿਆ ਲੜ ਦੂੰਗੇ।
ਅੱਛਾ।
ਹਵਾ ਅੱਜ ਇੱਧਰ ਦੀ ਚੱਲ ਰਹੀ ਹੈ ਤਾਂ ਹੀ ਇੱਧਰ ਨੂੰ ਆ ਰਿਹਾ ਸਾਰੇ ਕਰਦੇ।
ਪੂਰਾ ਚੱਲਦਾ ਪੂਰਾ।
ਲਵਾਈ ਲਵਾਏ ਦੋ।
अभी नहीं लवाएंगे,
ਕਰ ਦੋ।
सीजन के बाद,
ਹੈਂ?
सीजन के बाद ਲਵਾਉਂਗੇ ਡੈਕ।
ਸੀਜ਼ਨ ਦੇ ਬਾਅਦ ਫਿਰ ਉਹਦਾ ਆ ਜਾਣਾ ਵੀ ਹਾਂ ਚੱਲ ਵੀ ਪੱਤਰਾ ਹੁਣ ਸੀਜ਼ਨ 'ਚ ਦੇਖਾਂਗੇ, ਸੀਜ਼ਨ 'ਚ ਫੇਰ ਨਹੀਂ ਲੈਣਾ।
ਲੋ ਜੀ, 655 ਮਾਰਦਾ ਬੁੜਾ ਤੂੜੀ ਵਾਲੀ ਰੀਪਰ ਤੇ। ਇਹ 2019 ਮਾਡਲ ਆਈ ਆਪਣਾ ਰੀਪਰ KS। ਪਹਿਲਾਂ ਆਪਣੇ ਕੋਲ ਦਸ਼ਮੇਸ਼ ਰੀਪਰ ਤਾਂ ਉਹ ਆਪਾਂ 10 ਸਾਲ ਲਾਇਆ ਉਹਦੇ ਤੇ 10 ਸਾਲ ਬਾਅਦ ਆਪਾਂ ਹੁਣ ਇਹ ਬਦਲਾਤਾ। ਚੌਥਾ ਸੀਜ਼ਨ ਆਪਣਾ ਜੋਬਨ ਇਹਦਾ ਹਨਾ। 19 ਮਾਡਲ ਹੋ ਗਿਆ, 20 6 5 ਸਾਲ ਹੋ ਗਏ, 6 ਸਾਲ ਹੋ ਗਏ, 6 ਸਾਲ ਹੋ ਗਏ, 6 ਸਾਲ, ਸੱਤਵਾਂ ਸੀਜ਼ਨ ਲਾ ਰਹੀ ਹੈ।
ਨਾ। 19, 20, 19, 20, 21, 22, 23, 24, 25, ਸੱਤਵਾਂ ਸੀਜ਼ਨ ਲਾ ਰਹੀ ਹੈ।
ਅੰਦਰ ਖੜਦਾ ਨਾ ਰੀਪਰ ਸਾਫ਼ ਪਿਆ ਆਪਣਾ।
ਲੋ ਜੀ, mahindra 655 ਨੋਵੋ ਚੱਲ ਰਿਹਾ ਜੀ, ਜਮਾ ਸਾਇਲੈਂਟ। ਲੋ ਜੀ, ਟਰਾਲੀ ਹੋ ਗਈ ਭਰਨੇ ਵਾਲੀ। ਤੇ ਮਿਲਾਂਗੇ ਜੀ ਕੱਲ੍ਹ ਨੂੰ ਨਵੀਂ ਵੀਡੀਓ ਵਿੱਚ। ਤਦ ਤੱਕ ਲਈ ਧੰਨਵਾਦ ਜੀ। ਤੇ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕਰਿਆ। Guru nanak Dairy Farm ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵੱਧ ਤੋਂ ਵੱਧ ਸਪੋਰਟ ਕਰੋ ਜੀ ਆਪਣੇ ਚੈਨਲ ਦੀ। ਹਾਂ ਬਾਈ ਜੋਬਨ, ਕੁਝ ਕਹਿਣਾ ਚਾਹੁੰਦਾ ਤੂੰ?
ਨਾ ਜੀ ਬਸ।
ਕਹਿਣਾ ਨਹੀਂ ਚਾਹੁੰਦਾ?
ਬਸ ਲਾਈਕ ਸ਼ੇਅਰ ਕਮੈਂਟ ਕਰ ਦਿਓ।
ਲਾਈਕ ਸ਼ੇਅਰ ਕਮੈਂਟ ਕਰ ਦਿਓ
ਤੇ ਸਬਸਕ੍ਰਾਈਬ ਕਰ ਦਿਓ।
ਤੇ ਸਬਸਕ੍ਰਾਈਬ ਕਰ ਦਿਓ। ਤੇ ਵੀਡੀਓ ਦੇਖਣ ਵਾਸਤੇ ਧੰਨਵਾਦ ਜੀ। ਠੀਕ ਹੈ ਜੀ, ਓਕੇ।
ਠੀਕ ਹੈ ਜੀ।